ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ।
ਸਵਾਗਤ ਆ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਚੈਨਲ ਨੂੰ subscribe ਜ਼ਰੂਰ ਕਰ ਲਓ ਜੋ ਤੁਹਾਡੇ ਤੱਕ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਪਹੁੰਚ ਸਕਣ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਅਸੀਂ swift vdi ਗੱਡੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਚੰਗੀ ਹਾਲਤ ਦੀ ਗੱਡੀ ਆ, ਆਲ ਓਰੀਜਨਲ ਗੱਡੀ ਆ, ਪੰਜਾਬ ਨੰਬਰ ਗੱਡੀ ਆ, ਕਿਸੇ ਪਾਸੋਂ ਲੱਗੀ ਨਹੀਂ ਹੋਈ ਗੱਡੀ, ਪੇਂਟ ਨਹੀਂ ਹੋਈ ਦੁਬਾਰਾ, ਓਰੀਜਨਲ ਪੇਂਟ ਦੇ ਵਿੱਚ ਗੱਡੀ ਆ। ਦੇਖ ਪਰਖ ਕੇ ਤੁਸੀਂ ਗੱਡੀ ਖਰੀਦ ਸਕਦੇ ਹੋ ਵੀਰੋ। ਜੇ ਆਪਾਂ ਇਹਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਗੱਡੀ ਦੇ ਪਏ ਨੇ, ਨਵਿਆਂ ਵਰਗੇ ਟਾਇਰ ਨੇ, ਸ਼ੋਰੂਮ ਕੰਡੀਸ਼ਨ ਗੱਡੀ ਹੈ ਜਮਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹਾਲਤ ਦੀ ਗੱਡੀ ਆ। ਮਾਡਲ ਦੀ ਗੱਲ ਕਰੀਏ ਤਾਂ 2013 ਮਾਡਲ ਗੱਡੀ ਆ, ਬਹੁਤ ਸਾਫ਼ ਗੱਡੀ ਆ, ਦੇਖ ਸਕਦੇ ਹੋ, ਪੰਜਾਬ ਨੰਬਰ ਗੱਡੀ ਆ ਜੀ। ਏਰੀਏ ਦੀ ਗੱਲ ਕਰੀਏ, ਨਥਾਣਾ ਭਗਤਾ ਏਰੀਏ ਦੇ ਵਿੱਚ ਗੱਡੀ ਖੜ੍ਹੀ ਆ। ਗੱਡੀ ਜਾ ਕੇ ਤੁਸੀਂ ਦੇਖ ਪਰਖ ਕੇ ਗੱਡੀ ਖਰੀਦ ਸਕਦੇ ਹੋ। ਅੰਦਰਲੇ ਪਾਸੋਂ ਗੱਡੀ ਦੇਖ ਸਕਦੇ ਹੋ ਵੀਰੋ, ਸੀਟ ਕਵਰ ਲੱਗੇ ਹੋਏ ਨੇ, ਸਾਰੇ ਫੰਕਸ਼ਨ ਗੱਡੀ ਦੇ ਵਰਕਿੰਗ ਨੇ, ਦੇਖ ਸਕਦੇ ਹੋ। ਨਵੇਂ ਮੈਟ ਧਰੇ ਗਏ ਨੇ ਗੱਡੀ ਦੇ ਵਿੱਚ, ਵੀਰ ਕੰਨਿਓ ਦੱਸਿਆ ਗਿਆ। ਇੰਜਣ ਗੇਅਰ ਦੀ ਵੀਰ ਦੀ ਗਾਰੰਟੀ ਲਈ ਗਈ ਆ। ਬਹੁਤ ਹੀ ਵਧੀਆ ਹਾਲਤ ਦੇ ਵਿੱਚ ਗੱਡੀ ਆ ਵੀਰੋ। ਦੇਖ ਪਰਖ ਕੇ ਤੁਸੀਂ ਗੱਡੀ ਚਲਾ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 94652962 ਤੇ ਤੁਸੀਂ ਵੀਰ ਨੂੰ ਕਾਲ ਕਰਕੇ ਪ੍ਰੋਪਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਹੋਰ ਵੀ ਗੱਡੀ ਬਾਰੇ ਵੀਰ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਵੀਰੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, 3,35,000 ਵੀਰ ਕੰਨਿਓ ਡਿਮਾਂਡ ਕੀਤੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਇਸ ਦੇ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ subscribe ਕਰਕੇ ਵੀਰ ਕੋਲੇ ਜਾਊਗਾ, ਉਸ ਦਾ ਸਪੈਸ਼ਲ ਮਾਣ ਤਾਣ ਕਰਨ। ਅਸੀਂ ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ subscribe ਜ਼ਰੂਰ ਕਰ ਲਓ ਵੀਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।